ਬਹੁਤ ਦੁਖਦਾਈ ਹੈ। ਸੰਜੀਵ ਹੈ ਪਿੰਡ ਬੀੜਾਂ ਤੋਂ। 22 ਤਰੀਕ ਨੂੰ ਇੱਥੇ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ। ਪਹਿਲੇ ਤਾਂ ਟਰੈਕਟਰ ਦੇ ਉੱਤੇ ਗੁਰੂ ਮਹਾਰਾਜ ਦਾ ਸਰੂਪ ਸੀਗਾ ਔਰ ਟਰੈਕਟਰ ਤੋਂ ਲਾਹ ਕੇ ਮੁੰਡੇ ਦੀ ਕੁੱਟਮਾਰ ਕੀਤੀ ਗਈ। ਪਿੰਡ ਵਾਲਿਆਂ ਨੇ ਛੁਡਾਇਆ। ਉਸ ਤੋਂ ਬਾਅਦ ਬੱਚਾ ਘਰ ਆ ਗਿਆ ਔਰ ਪੰਚਾਇਤ ਨੇ ਕਿਹਾ ਫੈਸਲਾ ਕਰਾ ਦਿਓ, ਔਰ ਫੈਸਲਾ ਕੀ ਕਰਨਾ, ਉਲਟਾ ਬੱਚਾ ਜਦੋਂ ਦੁਬਾਰਾ ਗੁਰਦੁਆਰਾ ਸਾਹਿਬ ਲੰਗਰ ਖਾਣ ਲਈ ਚੱਲਾ ਸੀਗਾ, ਬੱਚੇ ਨੂੰ ਘੇਰ ਕੇ ਉੱਥੇ ਕੁਝ ਬੰਦਿਆਂ ਨੇ ਤੇਜ਼ ਧਾਰ ਹਥਿਆਰਾਂ ਨਾਲ, ਜਿਹਦੇ ਚ ਖੰਡਾ, ਕਿਰਪਾਨ, ਡੰਡਾ, ਡੰਡੇ ਵੀ ਮਾਰੇ, ਕਹੀਆਂ ਵੀ ਮਾਰੀਆਂ ਔਰ ਉਸ ਬੱਚੇ ਦੇ ਉੱਤੇ ਅਟੈਕ ਕੀਤਾ। ਉਹਦੇ ਜਿਹੜਾ ਇੱਕ ਅੱਖ ਦੀ ਰੋਸ਼ਨੀ ਚਲੀ ਗਈ ਹੈ, ਇੱਕ ਅੱਖ 'ਚ ਉਹਨੂੰ ਝੋਲਾ ਦਿਖ ਰਿਹਾ, ਉਹਨੂੰ ਪ੍ਰੋਪਰ ਦਿਖ ਨਹੀਂ ਰਿਹਾ ਮੈਂ ਕਵਾਂਗੀ। ਔਰ ਉਹਦੀ ਲੱਤ ਤੋੜ ਦਿੱਤੀ, ਦੋ ਜਗ੍ਹਾ ਤੋਂ ਲੱਤ ਤੋੜੀ ਹੈ, ਉਹਦੇ ਨੱਕ ਦੀ ਹੱਡੀ ਫ੍ਰੈਕਚਰ ਹੋ ਗਈ। ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਔਰ ਬੱਚਾ ਜਿਹੜਾ ਹੈ ਇੱਕਦਮ ਰੱਦੀ ਹੋ ਗਿਆ। ਔਰ ਦੁੱਖ ਦੀ ਗੱਲ ਇਹ ਹੈ ਕਿ ਗੜ੍ਹਸ਼ੰਕਰ ਪੁਲਿਸ ਨੇ 751 ਜਿਹੜੀ ਲਗਾਈ ਹੈ, ਸਾਡੀ ਜਿਹੜੀ ਇੱਥੇ ਤਹਿਸੀਲ ਦੀ ਪੁਲਿਸ ਹੈ। ਇੰਨਾ ਵੱਡਾ ਕਾਂਡ ਹੋ ਗਿਆ, ਬੱਚੇ ਨੂੰ ਜਾਨੋਂ ਮਾਰਨ ਦੀ ਜਿਹੜਾ ਕੋਸ਼ਿਸ਼ ਕੀਤੀ ਗਈ ਤੇ ਧਾਰਾ ਜਿਹੜੀ 751, ਇਸ ਤੋਂ ਵੱਡਾ ਜ਼ੁਲਮ ਕੀ ਹੋ ਸਕਦਾ ਹੈ? ਇਹ ਸਰਕਾਰ ਕਿ ਤੁਸੀਂ ਫਲਾਣੇ ਦਾ ਨਾਮ ਨਾ ਲਿਖਾਓ ਜੀ, ਪੁਲਿਸ ਆਪ ਕਹਿ ਰਹੀ ਹੈ ਕਿ ਜਿਹੜਾ ਅਸੀਂ ਤੁਹਾਡਾ ਰਾਜੀਨਾਮਾ ਕਰਾ ਦਿੰਨੇ ਆ। ਬੱਚਾ ਕਿਸੇ ਦਾ ਰੱਦੀ ਹੋ ਜਾਏ ਔਰ ਉਹਦੇ ਰਾਜੀਨਾਮਿਆਂ ਦੀ ਸਿਫਾਰਿਸ਼ ਚੁੱਕ ਕੇ ਘੁੰਮ ਰਹੇ, ਕਾਰਵਾਈ ਕੀ ਕਰਨੀ ਹੈ, ਇਜ਼ਾਫਾ ਜੁਰਮ ਕੀ ਕਰਨਾ ਹੈ? ਜਿੰਨੀ ਵਾਰੀ ਉਹਦੇ ਬੱਚੇ ਦੇ ਪਿਤਾ ਗਏ ਹੈ ਉੱਥੇ ਇਨਸਾਫ ਲੈਣ ਵਾਸਤੇ, ਉਨੀ ਵਾਰੀ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਸੀਂ ਇੱਥੋਂ ਚਲੋ, ਔਰ ਬੁਰੀ ਤਰ੍ਹਾਂ ਉੱਚੀ ਤਰ੍ਹਾਂ ਉੱਚੀ ਉੱਚੀ ਬੋਲ ਕੇ ਉਹਨਾਂ ਨੂੰ ਕੱਢਿਆ ਗਿਆ। 22 ਫਰਵਰੀ ਕਿੱਥੇ ਰਹਿ ਗਈ ਔਰ ਅੱਜ ਜਿਹੜਾ 12 ਮਾਰਚ ਹੋ ਗਈ ਹੈ, ਕਿੰਨੇ ਦਿਨ ਹੋ ਗਏ ਤੁਸੀਂ ਸੋਚੋ, ਔਰ ਇਹ ਬੰਦੇ ਜਿਹੜੇ ਇਨਸਾਫ ਲਈ ਬਿਲਕ ਰਹੇ ਹੈ। ਮੈਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਗੱਲ ਨੂੰ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ, ਮੈਂ ਆਪਣੀ Facebook ਦੇ ਰਾਹੀਂ ਵੀ ਸਪਸ਼ਟ ਕਰ ਦੇਣਾ ਚਾਹੁੰਦੀ ਹਾਂ ਕਿ ਅਗਰ ਇਸ ਪਰਿਵਾਰ ਦੇ ਨਾਲ ਵਾਧੀ ਹੋਈ, ਇਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ, ਅਸੀਂ ਰੋਡ ਜਾਮ ਕਰਾਂਗੇ। ਆ ਹਾਈਵੇ ਚੱਲਦਾ ਨਾਲ ਹੀ ਸਾਰਾ ਪਿੰਡ ਉੱਥੇ ਬੈਠੂਗਾ ਔਰ ਇਹਨਾਂ ਦਾ ਜਲੂਸ ਕੱਢਾਂਗੇ ਚੰਗੀ ਤਰ੍ਹਾਂ। ਅਸੀਂ ਦੇਖਦੇ ਹਾਂ ਕਿੱਦਾਂ ਗੁੰਡਾਗਰਦੀ ਜਿਹੜਾ ਪੁਲਿਸ ਇੱਥੇ ਕਰਾਉਂਦੀ ਹੈ।
22 ਸਾਲ ਮੇਰੀ ਉਮਰ ਹੈ ਜੀ, ਨਾਮ ਸੰਜੀਵ ਸਿੰਘ ਹੈ ਜੀ। ਮੇਰੀ ਇੱਕ ਲੱਤ ਡੈਮੇਜ ਹੋ ਗਈ ਹੈ ਜੀ, ਇੱਕ ਅੱਖ ਡੈਮੇਜ ਆ, ਇੱਕ ਅੱਖ ਤੋਂ ਹੀ ਮੈਨੂੰ ਪ੍ਰੋਪਰ ਦਿਖਦਾ ਨਹੀਂ, ਧੁੰਦਲਾ ਦਿਖਦਾ। ਇਹਦਾ ਵੀ ਆਪਰੇਸ਼ਨ ਆ ਜੀ। ਅਤੇ ਮੇਰੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੰਗ ਵੀ ਨਹੀਂ, ਇਨਸਾਫ ਨਹੀਂ ਮਿਲ ਰਿਹਾ ਜੀ ਮੈਨੂੰ।
ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ?
ਕੋਈ ਇਨਸਾਫ ਨਹੀਂ ਮਿਲ ਰਿਹਾ ਜੀ ਹਾਲੇ ਤੱਕ, ਕੋਈ ਸੁਣਵਾਈ ਨਹੀਂ ਹੋ ਰਹੀ ਜੀ ਪੁਲਿਸ ਵੱਲੋਂ।
ਅੱਖ ਤੋਂ ਦਿਸਦਾ ਨਹੀਂ?
ਨਹੀਂ ਜੀ, ਇੱਕ ਅੱਖ ਤੋਂ ਡੈਡ ਆ ਜੀ, ਖਤਮ ਆ। ਇੱਧਰੋਂ ਵੀ ਥੋੜ੍ਹਾ ਧੁੰਦਲਾ ਦਿਖਦਾ, ਤੁਸੀਂ ਵੀ ਮੈਨੂੰ ਦਿਖ ਨਹੀਂ ਰਿਹਾ ਚੰਗੀ ਤਰ੍ਹਾਂ। ਅਤੇ ਅੱਖ ਦੀ ਆਹ ਹੱਡੀ ਇੱਥੋਂ ਜੀ ਵੱਢ ਹੋਈ।
ਕਾਹਦੇ ਨਾਲ ਹਮਲਾ ਹੋਇਆ?
ਕਿਰਪਾਨਾਂ ਸੀ, ਖੰਡੇ ਸੀ, ਕਹੀਆਂ ਸੀ, ਦਾਤਰ ਸੀ, ਤਿੱਖੇ ਹਥਿਆਰ ਸੀ ਸਾਰੇ। ਲੱਤ ਮੇਰੀ ਦੋ ਥਾਂ ਤੋਂ ਵੱਢ ਦਿੱਤੀ ਹੈ, ਹੱਡੀ ਰਾੜ ਪਈ ਵੀ ਹੈ ਲੱਤ ਵਿੱਚ।
ਮੰਗ ਕੀ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਹਾਂ ਜੀ, ਬਸ ਸਖਤ ਤੋਂ ਸਖਤ ਧਾਰਾਵਾਂ ਲੱਗਣੀਆਂ ਚਾਹੀਦੀਆਂ ਜੀ, ਸਜ਼ਾ ਹੋਣੀ ਚਾਹੀਦੀ ਹੈ।
ਨਾਮ ਮੇਰਾ ਜੀ ਊਸ਼ਾ ਰਾਣੀ ਆ, ਮੈਂ ਸੰਜੀਵ ਸਿੰਘ ਦੀ ਮੰਮੀ ਬੋਲਦੀ ਹਾਂ ਜੀ। ਸਾਡੇ ਨਗਰ ਕੀਰਤਨ ਸੀ ਰਵਿਦਾਸ ਮਹਾਰਾਜ ਜੀ ਦਾ, ਇੱਥੋਂ ਚੱਲ ਕੇ ਬੀੜਾ ਨੂੰ ਪਿੰਡ ਪੱਖੋਵਾਲ ਨੂੰ ਗਿਆ ਸੀਗਾ। ਉੱਥੇ ਪਹਿਲਾਂ ਹੀ ਮੁੰਡੇ ਖੜ੍ਹੇ ਸੀ, ਮੇਰੇ ਬੱਚੇ ਨੇ ਟਰੈਕਟਰ ਲਾਏ ਆ ਸੀ ਮਗਰ ਖੁਸ਼ੀ ਵਾਸਤੇ, ਮਹਾਰਾਜ ਦੀ ਫੋਟੋ ਵੀ ਲਗਾਈ ਹੋਈ ਸੀ ਮੂਹਰੇ। ਤਾਂ ਜਦੋਂ ਉੱਥੇ ਲਾ ਲਿਆ, ਇਹਨੂੰ ਕਹਿੰਦੇ ਆ ਕਿ ਤੇਰੇ ਨਾਲ ਦੋ ਹੱਥ ਦੇਖਣਾ, ਅਤੇ ਉੱਥੇ ਮਾਰਪੀਟ ਕਰਨ ਲੱਗ ਪਏ, ਉੱਥੇ ਛੁਡਾ ਤਾ ਜਾਂ ਛੁਡਾ ਦਿੱਤਾ। ਫਿਰ ਘਰ ਅਸੀਂ ਆ ਗਏ। ਜਦੋਂ ਘਰ ਅਸੀਂ ਆਏ ਹਾਂ ਤਾਂ ਉੱਥੇ ਦੇ ਦੋ ਚਾਰ ਬੰਦੇ ਆ ਗਏ ਮਗਰ ਫੈਸਲੇ ਲਈ। ਤਾਂ ਸਾਡਾ ਬੱਚਾ ਕਹਿ ਰਿਹਾ ਵੀ ਮੈਂ ਉਹ ਬੱਚੇ ਜਿਹਨੇ ਮੈਨੂੰ ਲਾਇਆ ਉਹ ਆ ਜਾਵੇ ਤਾਂ ਮੇਰਾ ਫੈਸਲਾ ਆ। ਉਹਨੇ ਬੰਦੇ ਨਹੀਂ ਲਿਆਂਦੇ, ਇਸੇ ਲਈ ਅੱਧੇ ਘੰਟੇ ਦੇ ਵਿੱਚ ਵਿੱਚ ਉਹ ਚੱਲ ਗਏ ਵਾਪਸ, ਉਹ ਨਹੀਂ ਆਏ ਸਾਡੇ 'ਤੇ। ਜਦੋਂ ਮੇਰਾ ਬੱਚਾ ਗੁਰਦੁਆਰੇ ਨੂੰ ਰੋਟੀ ਖਾਣ ਨਿਕਲਿਆ ਤਾਂ ਬਸ ਉਹਨੂੰ ਮਾਰਪੀਟ ਪੈ ਗਏ, ਮਗਰੇ ਪੈ ਗਏ 10-20 ਬੰਦੇ ਮਗਰ ਦੱਸਦਾ, 5-7 ਮੋਹਰੇ ਸੀਗੇ ਜਿਨ੍ਹਾਂ ਨੇ ਇਹਨੂੰ ਸਿੱਟਿਆ ਅਤੇ ਆਪਣੇ ਇੱਥੇ ਪਿੰਡ ਸਰਪੰਚ ਆ ਜਿਹੜਾ ਸਾਬਕਾ, ਉਹਦੇ ਦਰ ਦੇ ਮੂਹਰੇ ਸਿੱਟਿਆ ਗਿਆ, ਉੱਥੇ ਮਾਰਪੀਟ ਹੋਈ। ਜਦੋਂ ਮੈਨੂੰ ਘਰ ਆ ਕੇ ਦੋ ਚਾਰ ਬੰਦਿਆਂ ਨੇ ਆ ਕੇ ਧੱਕਮ ਧੱਕੀ ਹੋਏ ਤਾਂ ਮੈਨੂੰ ਨਹੀਂ ਸੀ ਪਤਾ ਵੀ ਮੇਰਾ ਬੱਚਾ ਉੱਧਰ ਵੱਢਿਆ ਗਿਆ। ਹਾਂਜੀ, ਸਾਨੂੰ ਪੂਰਾ ਇਨਸਾਫ ਚਾਹੀਦਾ। ਮੇਰੇ ਬੱਚੇ ਦੀ ਇੱਕ ਅੱਖ ਚੱਲ ਗਈ, ਦੂਜੀ ਅੱਖ ਦਾ ਵੀ ਜੀ ਆਪਰੇਸ਼ਨ ਇਹ ਦੱਸਿਆ, ਉਹਦੀ ਵੀ ਪਤਾ ਨਹੀਂ ਬੇਇਮੈਦੀ ਆ। ਅਤੇ ਮੇਰੇ ਬੱਚੇ ਦਾ ਨੱਕ ਦਾ ਵੀ ਆ ਹੱਡੀ ਵੱਢ ਹੋ ਗਈ ਉਹ, ਤਾਂ ਇੱਕ ਲੱਤ ਵੀ ਕਰੈਕ ਹੋ ਗਈ ਉਹ ਆ, ਜਿਹਦੇ ਵਿੱਚ ਰਾੜ ਪਈ ਆ, ਕੋਈ ਚੱਲਣ ਦੇ ਕਾਬਲ ਨਹੀਂ ਹਜੇ ਹੈਗਾ।
ਹਥਿਆਰਾਂ ਨਾਲ?
ਹਾਂਜੀ, ਹਥਿਆਰਾਂ ਦੇ ਨਾਲ ਵੱਢਿਆ ਗਿਆ, ਕਿਰਪਾਨਾਂ, ਕਹੀਆਂ, ਕੁਹਾੜੀਆਂ ਸਾਰਾ ਕੁਛ ਸੀ। ਜਿਹੜੇ ਮੇਰੇ ਕੋਲ ਆਏ ਤਿੰਨ ਚਾਰ ਜਣੇ, ਉਹਨਾਂ ਕੋਲ ਜੀ ਕੁਹਾੜੀਆਂ ਸੀਗੀਆਂ। ਕਿ ਸਾਨੂੰ ਇਨਸਾਫ ਚਾਹੀਦਾ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਆਪਣਾ ਤਾਂ।
ਹਾਂਜੀ ਸਰ, ਮੇਰਾ ਨਾਮ ਪੂਜਾ ਆ। ਸੰਜੀਵ ਸਿੰਘ ਮੇਰੇ ਬ੍ਰਦਰ ਆ, ਸਾਡਾ ਪਿੰਡ ਬੀੜਾ ਆ ਤੇ ਸਾਡੇ ਪਿੰਡ 22 ਤਰੀਕ ਨੂੰ ਹਮਲਾ ਹੋਇਆ ਸੀ, ਪੱਖੋਵਾਲ ਵਾਲੇ ਪਿੰਡ ਵਾਲਿਆਂ ਨੇ ਕੀਤਾ ਸੀ। ਤੇ ਸੰਜੀਵ ਸਿੰਘ ਜਿੱਦਾਂ ਟਰੈਕਟਰ ਲਾਇਆ ਸੀ, ਰਵਿਦਾਸ ਮਹਾਰਾਜ ਜੀ ਗੁਰੂ ਦਾ ਗੁਰਪੁਰਬ ਸੀ, ਉੱਥੇ ਬੰਦਿਆਂ ਨੇ ਆ ਕੇ ਹਮਲਾ ਕੀਤਾ ਤੇ ਹਮਲਾ ਕਰਨ ਦੇ ਬਾਅਦ ਘਰੇ ਜਦੋਂ ਰਾਜੀਨਾਮੇ ਲਈ ਗੱਲ ਕੀਤੀ, ਸ਼ਾਮ ਨੂੰ ਇਹ ਗੁਰਦੁਆਰੇ ਰੋਟੀ ਖਾਣ ਜਾਂਦਾ ਸੀ, ਅੱਧੇ ਬੰਦੇ ਮੋਹਰਿਓ ਪੈ ਗਏ, ਅੱਧੇ ਪਿੱਛੋਂ ਪੈ ਗਏ, ਇਹਨੂੰ ਮਾਰ ਕੁੱਟ ਕੀਤੀ, ਇਹਨੂੰ ਮਾਰ ਕੇ ਸੁੱਟ ਗਏ। ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਜਦੋਂ ਅਸੀਂ ਪੁਲਿਸ ਨੂੰ ਫੋਨ ਕਰਕੇ ਵੀ ਕਹਿੰਦੇ ਸਾਨੂੰ ਦੱਸੋ ਕੀ ਧਾਰਾ ਲੱਗੀ ਆ, ਸਾਨੂੰ ਉੱਪਰੋਂ ਟੁੱਟ ਟੁੱਟ ਕੇ ਪੈਂਦੇ ਆ, ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਸਾਨੂੰ ਫੋਨ ਨਾ ਕਰੋ। ਸਾਨੂੰ ਮਤਲਬ ਕਿ ਜਿੱਦਣ ਬਿਆਨ ਲੈਣ ਆਏ ਆ ਨਾ, ਫਸਟ ਟਾਈਮ ਆਏ ਆ, ਮੁੰਡਾ ਸਾਡਾ ਮਤਲਬ ਕਿ ਇੰਨਾ ਮਾਰਨੇ ਵਾਲੀ ਹਾਲਤ 'ਚ ਸੀ, ਸਾਨੂੰ ਪੁਲਿਸ ਵਾਲਿਆਂ ਨੇ ਉੱਥੇ ਵੀ ਸਾਨੂੰ ਟੁੱਟ ਟੁੱਟ ਕੇ ਗਾਲਾਂ ਕੱਢੀਆਂ, ਸਾਨੂੰ ਬੋਲੇ ਆ। ਅਸੀਂ ਇਹ ਇਨਸਾਫ ਕਰਦੇ ਕਿ ਸਾਨੂੰ ਇਨਸਾਫ ਮਿਲਿਆ ਜਾਵੇ। ਅੱਜ ਇਹਨਾਂ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦੀ ਆ। ਨੰਬਰ 2 ਤੇ ਸੰਜੀਵ ਸਿੰਘ ਦੇ ਘਰੇ ਵੀ ਹਮਲਾ ਕੀਤਾ, ਉਹਨਾਂ ਦੀ ਮੰਮੀ ਨਾਲ ਹੱਥੋਂ ਪਾਈ ਹੋਏ ਆ, ਉਦੋਂ ਵੀ ਸਾਡੀ ਕੋਈ ਸੁਣਵਾਈ ਨਹੀਂ। ਲੇਡੀਜ਼ ਨੂੰ ਹੱਥ ਪਾਉਣਾ, ਜਨਾਨੀ ਨੂੰ ਮਾਰਨਾ ਕੁੱਟਣਾ, ਇਹ ਮਤਲਬ ਕਿ ਧਾਰਾ ਲੱਗਦੀ। ਮੈਂ ਇਹ ਚਾਹੁੰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਇਹਨਾਂ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। Thank you.